ਚੰਨੀ ਦੇਖੋ ਜੀ, ਅੱਜ ਕੱਲ੍ਹ ਤਾਂ ਅਹ, ਸਾਰੇ ਚਰਚਾ ਦਾ ਵਿਸ਼ਾ ਹੀ ਚੰਨੀ ਹੈ ਪੰਜਾਬ 'ਚ। ਸਾਡੇ ਕਾਂਗਰਸ ਦੇ ਬੜੇ ਲੀਡਰ ਜਿਹੜੇ ਨੇ, ਉਹ ਵੀ ਚਿੰਤਾ 'ਚ ਨੇ। ਚੰਨੀ ਦੀ ਚਿੰਤਾ ਉਹਨਾਂ ਨੂੰ ਵੀ ਹੈ, ਚਾਹੇ ਉਹ ਸੀਐਲਪੀ ਦਾ ਲੀਡਰ ਹੈ, ਮਾਫ ਕਰਨਾ, ਚਾਹੇ ਪ੍ਰਧਾਨ ਹੈ, ਚਾਹੇ ਹੋਰ ਹੈ। ਗੱਲ ਉਹੀ ਹੈ ਕਿ ਜਿਹੜਾ ਬੰਦਾ ਜਿਹਦੀ ਕਾਂਗਰਸ 'ਚ ਕੋਈ ਕੁਰਬਾਨੀ ਨਹੀਂ ਰਹੀ, ਅੱਤਵਾਦ ਵੇਲੇ ਜਦੋਂ ਮਿਲੀਟੈਂਸੀ ਸੀ ਉਦੋਂ ਇਹ ਅ- ਅਕਾਲੀ ਹੈ, ਇਹਨੇ ਮਾਨ ਦਲ ਤੇ ਕੀ ਇਹ ਪਰਿਵਾਰ। ਉਦੋਂ ਜਦੋਂ ਵਿਮਲ ਕੌਰ ਖਾਲਸਾ ਇਲੈਕਸ਼ਨ ਲੜੀ, ਮੈਂ ਤਾਂ ਰੋਪੜ ਜ਼ਿਲ੍ਹੇ ਦਾ ਇੰਚਾਰਜ ਸੀ ਉਦੋਂ, ਇਹ ਇੰਚਾਰਜ ਜਨਰਲ ਸੈਕਟਰੀ ਸੀ ਪਟਿਆਲੇ ਦਾ, ਸੰਗਰੂਰ ਦਾ। ਰਾਜਾ ਸਿੰਘ ਸਾਡੇ ਕੈਂਡੀਡੇਟ ਸੀ। ਮੈਂ ਇਹਦੀ ਬੈਕਗ੍ਰਾਉਂਡ ਦਿੰਦਾ। ਉਦੋਂ ਇਹਨਾਂ ਨੇ ਵਿਮਲ ਕੌਰ ਖਾਲਸਾ ਦਾ ਬੂਥ ਲਾਇਆ ਇਸ ਪਰਿਵਾਰ ਨੇ। ਇਹਦਾ ਫਾਦਰ ਹੱਸਾ ਸਿੰਘ ਜੀ ਹੁੰਦੇ ਤੇ ਇਹ ਪਰਿਵਾਰ ਨੇ। ਉਹਦੇ ਬਾਅਦ ਅਹ, ਮੈਂ ਦੋ ਇਲੈਕਸ਼ਨ ਲੜਿਆ ਪਾਰਲੀਮੈਂਟ ਦੇ, ਰੋਪੜ ਖਰੜ ਦਾ ਪਾਰਟ ਹੁੰਦਾ ਸੀ। ਨੜਿਨਵੇਂ ਚ ਵੀ ਇਹਨਾਂ ਨੇ ਅਕਾਲੀ ਦਲ ਦਾ ਬੂਥ ਵਕਤਾ ਬੂਥ ਲਾਏ। ਧਾਲੀਵਾਲ ਸਾਹਿਬ, ਬੀਬੀ ਸੁਖਵਿੰਦਰ ਕੌਰ ਧਾਲੀਵਾਲ ਸੀ ਉਦੋਂ ਨੜਿਨਵੇਂ ਚ, ਦੋ ਹਜ਼ਾਰ ਚਾਰ ਚ ਫੇਰ। ਇਹ ਪਤਾ ਕਿ ਇਹਨਾਂ ਦੀ ਫੈਮਿਲੀ ਦੀ ਜਿਹੜੀ ਬੈਕਗ੍ਰਾਉਂਡ ਹੈ, ਕੈਪਟਨ ਦੇ ਨੇੜੇ ਹੋਣ ਨਾਲ ਇਹ ਕਾਂਗਰਸ ਚ ਬਾਰਾਂ ਚ ਆ ਗਿਆ, ਮਾਨ ਦਲ ਚ ਵੀ ਰਿਹਾ, ਆ- ਆਜ਼ਾਦ ਜਿੱਤ ਕੇ ਬਾਦਲ ਨਾਲ ਗਿਆ। ਫਿਰ ਮਨਪ੍ਰੀਤ ਨੇ ਜਦ ਪਾਰਟੀ ਬਣਾਈ ਨਾ ਪੀਪੀ, ਫਿਰ ਇਹ ਪੀਪੀ ਚ ਗਿਆ। ਪੀਪੀ ਤੋਂ ਬਾਅਦ ਜਦ ਬਾਦਲਾਂ ਨੇ ਮਨਮੋਹਨ ਸਿੰਘ ਦੇ ਭਰਾ ਨੂੰ ਅਬ ਚੱਕਿਆ ਪੁਲਿਸ ਨੇ ਸਿਟੀ ਸੈਂਟਰ ਸਕੈਮ ਦੇ ਵਿੱਚ, ਉਹ ਜਿਵੇਂ ਮਜੀਠੀਆ ਨੇ ਕਿਹਾ ਵੀ ਉਦੋਂ ਆ ਕੇ ਮੇਰੇ ਗੋਡੀ ਹੱਥ ਭੁੰਜੇ ਬਹਿ ਗਿਆ ਸੀ ਚੰਨੀ, ਹਾਂਜੀ। ਔਰ ਉਦੋਂ ਉਹਨਾਂ ਨੇ ਅਸਲ ਜੇ ਸੁਲ੍ਹਾ ਹੋ ਗਈ ਬਾਦਲਾਂ ਦੀ ਤੇ ਕੈਪਟਨ ਦੀ, ਇਹਨਾਂ ਨੇ ਚਾਰਜ ਵਿਡਰਾ ਕਰ ਲਿਆ, ਨਹੀਂ ਤਾਂ ਕੈਪਟਨ ਵੀ ਜੇਲ੍ਹ 'ਚ ਜਾਂਦਾ ਜੇ ਸੁਲ੍ਹਾ ਨਾ ਹੁੰਦੀ, ਤੇ ਮਨਮੋਹਨ ਸਿੰਘ ਹੋਣੀ ਵੀ ਜਾਂਦੇ ਤੇ ਪੰਜਾਬ ਦੀ ਸਿਆਸਤ ਬਦਲੀ।
ਦੂਲੋ ਸਾਹਿਬ, ਡਰ ਨਹੀਂ ਲੱਗਦਾ ਇੰਨੀਆਂ ਗੱਲਾਂ
ਇਹ ਚੰਨੀ ਚੰਨੀ ਮੈਂ ਕਹਿੰਦਾ ਕਿ ਬਾਰਾਂ ਚ ਕਾਂਗਰਸ ਦਾ ਟਿਕਟ ਮੈਨੇਜ ਕਰਕੇ ਆ ਗਿਆ ਕੈਪਟਨ ਦੀ ਸਪੋਰਟ ਨਾਲ। ਹੋਰ ਲੀਡਰ ਵੀ ਜਿਹੜੇ ਦ- ਕਈ ਦਲਾਲ ਟਾਈਪ ਲੀਡਰ ਹੈਗੇ ਨੇ ਅੱਜ, ਉਹਨਾਂ ਨੇ ਦਲਾਲਾਂ ਨੇ ਵਾੜਤਾ। ਸਵਾਲ ਹੈ ਵੀ ਤਿੰਨ ਸਾਲ ਦੇ ਵਿੱਚ ਇਹਨੂੰ ਸੀਐਲਪੀ ਦਾ ਲੀਡਰ ਬਣਾਤਾ। ਤਾਂ ਸਾਡੇ ਐਸਸੀ ਲੀਡਰ ਬੜੇ ਸੀਨੀਅਰ, ਜਿਹੜੇ ਪੰਜ ਪੰਜ ਛੇ ਛੇ ਵਾਰੀ ਐਮਐਲਏ ਬਣੇ ਬੈਕਵਰਡ ਕਲਾਸਿਸ ਦੇ, ਹਿੰਦੂ ਲੀਡਰ ਵੀ ਸੀਗੇ ਹੈ ਜੀ। ਪਾਂਡੇ ਜਿਹੜਾ ਲੁਧਿਆਣੇ ਤੋਂ ਪੰਜ ਵਾਰ ਬਣਿਆ, ਲਾਲ ਸਿੰਘ ਪੰਜ ਵਾਰ ਬਣਿਆ, ਉਹ ਵੀ ਸੀ, ਹੋਰ ਐਸਸੀ ਲੀਡਰ ਵੀ ਸੀਗੇ। ਉਹਨਾਂ ਨੂੰ ਕੱਟ ਕੇ ਜੇ ਐਸਸੀ ਬਣਾਉਣਾ ਸੀ, ਤੁਸੀਂ ਦੇਖੋ ਕਿ ਪਤਾ ਨਹੀਂ ਇਹਨੇ ਕਿਹੜੀ ਸੁੱਢ ਦੀ ਗੱਠੀ ਸੰਘਾਈ ਹੈ ਦਿੱਲੀ ਵਾਲਿਆਂ ਨੇ, ਚੰਨੀ ਨੇ। ਹਾਂਜੀ, ਸੀਐਲਪੀ ਦਾ ਲੀਡਰ ਬਣਾਤਾ। ਸੁਨੀਲ ਜਾਖੜ ਐਡਾ ਖਾਨਦਾਨੀ, ਉਹਦਾ ਪਿਤਾ ਜੀ ਬਲਰਾਮ ਜਾਖੜ ਜੀ ਜਿਹੜੇ ਸਪੀਕਰ ਸੀਗੇ ਇੰਡੀਆ ਦੇ ਪੁਰਾਣੇ ਲੀਡਰ, ਉਹਨੂੰ ਕੱਢ ਕੇ ਐ ਮਾਰਿਆ ਜਿਵੇਂ ਮੱਖਣ ਚੋਂ ਵਾਲ ਕੱਢੀਦਾ। ਉਹਨੂੰ ਉਦੋਂ ਦਾ ਵੀ ਗੁੱਸਾ ਸੀ। ਫਿਰ ਮੁੱਖ ਮੰਤਰੀ ਬਣਨ ਵੇਲੇ ਵੀ ਸੁਨੀਲ ਜਾਖੜ ਨਾਲ ਤੇਰਵੀਂ ਹੋਈ। ਇਹ ਤਾਂ ਭੱਜੇ ਨੇ, ਇਹ ਚੰਨੀ ਉਹਨਾਂ ਦੇ ਭਜਾਏ ਹੋਏ ਭੱਜੇ ਨੇ। ਕੇਪੀ ਵੀ ਭੱਜਿਆ, ਨੇੜੇ ਦੀ ਰਿਸ਼ਤੇਦਾਰੀ ਹੈ। ਚੌਧਰੀ ਖਾਨਦਾਨ ਕਰਮਜੀਤ ਕੌਰ ਕਿਉਂ ਭੱਜੀ? ਉਹ ਵੀ ਚੰਨੀ ਦੀ ਭਜਾਈ ਹੋਈ ਭੱਜੀ। ਹੋਰ ਬੜੇ ਸ਼ਡਿਊਲ ਕਾਸਟ ਲੀਡਰ ਜਿਹੜੇ ਨੇ, ਉਹ ਜਿਹੜੇ ਸਿੱਧੀ ਤੋਂ ਬਹਾਤੇ। ਇੱਕ ਕਹਾਵਤ ਹੈ, ਉਹ ਕਈ ਵਾਰੀ ਗਾਉਣ ਵਾਲੇ ਵੀ ਕਹਿੰਦੇ ਨੇ, ਗਲ ਗਲੀਆਂ ਹੋ ਜਾਣ ਸੁੰਨੀਆਂ ਵਿੱਚ ਰਾਂਝਾ ਯਾਦ ਫੜੇ। ਫਿਰ ਤਾਂ ਚੰਨੀ ਹੋਣੀ ਫਿਰਨਗੇ ਇਕੱਲੇ ਹੀ, ਬਾਕੀ ਤਾਂ ਸਾਈਡ ਲਾਈਨ ਹੋ ਕੇ ਘਰਾਂ 'ਚ ਬਹਿ ਗਏ, ਬਹਾ ਤੇ ਦੀ ਪਾਰਟੀ ਛੱਡ ਗਏ। ਇਹ ਤਾਂ ਮੇਰੇ ਵਰਗੇ ਬੈਠੇ ਨੇ ਜੇ ਕਾਂਗਰਸ 'ਚ।
ਸਿੱਧੂ ਦੀ ਗੱਲ ਕਰੀਏ, ਸਿੱਧੂ ਵੀ ਇਸ ਟਾਈਮ ਬਿਲਕੁਲ ਸਾਇਲੈਂਟ ਹੋਈ ਬੈਠਾ ਹੈਗਾ।
ਸਿੱਧੂ ਦੇ ਨੂੰ ਹਾਈਕਮਾਂਡ ਨੂੰ ਦਿਖਾਓ, ਉਹ ਦਿੱਲੀ ਵਾਲਿਆਂ ਦੇ ਜ਼ਿਆਦਾ ਨੇੜੇ ਹੈ। ਹਾਈਕਮਾਂਡ ਨੂੰ ਚਾਹੀਦਾ ਉਹ ਤੋਂ ਕੰਮ ਲੈਣਾ, ਉਹਦੀ ਰਾਏ ਲੈਣੀ ਚਾਹੀਦੀ ਸੀ। ਪਹਿਲਾਂ ਤਾਂ ਟਿਕਟਾਂ ਦੀ ਵੰਡ 'ਚ ਰਾਏ ਲੈਣੀ ਚਾਹੀਦੀ, ਸਾਡੀ ਤਾਂ ਰਾਏ ਵੀ ਨਹੀਂ ਲਈ ਕਿਸੇ ਦੀ। ਦੇਖੋ, ਬੀਬੀ ਭੱਠਲ ਟਿਕਟ ਮੰਗਦੀ ਸੀ, ਹਾਂਜੀ, ਉਹਨੂੰ ਨਹੀਂ ਦਿੱਤੀ। ਮਹਿਲਾ ਕਾਂਗਰਸ ਦੀ ਪ੍ਰਧਾਨ ਮੰਗਦੀ ਸੀ, ਉਹਨੂੰ ਨਹੀਂ ਦਿੱਤੀ। ਹੈ ਜੀ, ਮੈਨੂੰ ਪੁੱਛਿਆ ਗਿਆ, ਮੈਂ ਕਿਹਾ ਵੀ ਜਿੱਥੇ ਮੇਰੀ ਜ਼ਰੂਰਤ ਹੈ ਮੈਂ ਤਿਆਰ ਹੈ। ਹੈ ਅਜੇ ਮੈਂ ਮੇਰੇ ਖਿਆਲ 'ਚ ਇੱਥੇ ਤਾਂ ਬਿਆਸੀ ਬਿਆਸੀ ਸਾਲ ਦੇ ਲੜਦੇ ਨੇ ਇਲੈਕਸ਼ਨ, ਮੇਰੀ ਤਾਂ ਉਮਰ ਹੀ ਪਝੱਤਰ ਸਾਲ ਹੋਈ ਹੈ। ਹੈ ਜੀ, ਸੰਤੋਖ ਚੌਧਰੀ ਬੈਠੀ ਹੈ ਐਕਸ ਮਿਨਿਸਟਰ ਹੁਸ਼ਿਆਰਪੁਰ ਤੇ। ਹੋਰ ਬੜੇ ਬੜੇ ਲੀਡਰ ਹੈ ਸਾਡੇ, ਬਠਿੰਡੇ 'ਚ ਲੀਡਰ ਬੈਠੇ ਨੇ, ਫਰੀਦਕੋਟ 'ਚ ਬੈਠੇ ਨੇ, ਪਟਿਆਲੇ 'ਚ ਬੈਠੇ ਨੇ, ਕਈ ਨੇ ਲੁਧਿਆਣੇ 'ਚ ਬੈਠੇ ਨੇ। ਹਾਂਜੀ, ਇਹ ਜਿਹੜੀ ਗੱਲ ਹੋਈ ਹੈ ਕਿ ਨਾ ਟਿਕਟਾਂ ਦੀ, ਇਹਨੂੰ ਰਿਵਿਊ ਕਰਨ ਦੀ ਜ਼ਰੂਰਤ ਹੈ। ਤੇ ਪੰਜਾਬ 'ਚ ਜਿਹੜੀ ਐਸਸੀ ਲੀਡਰਸ਼ਿਪ ਹੈ, ਜਿਹੜੇ ਕਮਜ਼ੋਰ ਕੈਂਡੀਡੇਟ ਦਿੱਤੇ ਨੇ, ਜਿਹਨੂੰ ਆ ਲੋਕਾਂ 'ਚ ਚਰਚਾ ਵੀ ਹਰ ਜਾਣੇ ਨੇ, ਉਹ ਕਿਤੇ ਸੀਕ੍ਰੇਟ ਪੈਕਟ ਥੱਲੇ ਆਪ ਵਾਲਿਆਂ ਨਾਲ ਅੰਦਰ ਖਾਤੇ ਸਮਝੌਤਾ ਹੋਇਆ। ਸਮਝੌਤਾ ਡਰ ਦੇ ਨਾਲ ਹੋਇਆ, ਕਿਉਂਕਿ ਵਿਜੀਲੈਂਸ ਦੀ ਤਲਵਾਰ ਲਟਕਦੀ ਹੈ, ਅਜੇ ਤਲਵਾਰ ਲਟਕਦੀ ਹੈ ਕਈਆਂ ਤੇ, ਕਈਆਂ ਨੂੰ ਵਿਜੀਲੈਂਸ ਬੁਲਾ ਦੂ, ਹੁਣ ਇਲੈਕਸ਼ਨਾਂ ਤੋਂ ਬਾਅਦ ਬੁਲਾ ਦੂ। ਉਹ ਅੰਦਰ ਖਾਤੇ ਦਿੱਲੀ ਵਾਲੇ ਚ ਤਾਂ ਕਹਿੰਦੇ ਨੇ ਵੀ ਸਮਝੌਤਾ, ਕੋਈ ਸਮਝੌਤਾ ਨਹੀਂ, ਪਰ ਹੁਣ ਮਜਬੂਰੀ ਨਾਲ ਅੰਦਰ ਖਾਤੇ ਕਮਜ਼ੋਰ ਬੰਦੇ ਕਢਾ ਤੇ ਗਲਤ ਬੰਦਿਆਂ ਨੂੰ ਟਿਕਟਾਂ ਦੇਤੀਆਂ, ਉਹ ਜਿਤਾਉਣ ਵਾਸਤੇ ਕਿ ਦੂਸਰੇ ਜਿੱਤ ਕੇ ਆ ਜਾਣ, ਸਾਡਾ ਖਹਿੜਾ ਛੁੱਟ ਜਵੇ ਵਿਜੀਲੈਂਸ ਤੋਂ, ਇਸ ਮੰਤਵ ਨਾਲ। ਔਰ ਇੱਕ ਤੀਰ ਨਾਲ ਦੋ ਨਿਸ਼ਾਨੇ ਮਾਰੇ। ਇੱਕ ਤਾਂ ਸ਼ਡਿਊਲ ਕਾਸਟ ਜਿਹੜੀ ਲੀਡਰਸ਼ਿਪ ਹੈ, ਟ੍ਰੈਡੀਸ਼ਨਲ ਪੰਜਾਬ ਦੀ, ਕਾਂਗਰਸ ਦੀ, ਉਹ ਖਤਮ ਕਰਤੀ ਉਹ ਸਾਈਡ ਤੇ ਬਾਹਰ। ਕਈ ਪਾਰਟੀਆਂ ਛੱਡ ਗਏ, ਸਾਡੇ ਵਰਗੇ ਆ ਜਿਹੜੇ ਬੈਠੇ ਆ। ਹਾਂਜੀ, ਅਸੀਂ ਫੇਰ ਵੀ ਆਸ ਲਾਈ ਬੈਠੇ ਵੀ ਸ਼ਾਇਦ ਸਾਡੀ ਇਹ ਗੱਲਾਂ ਦਾ ਅਸਰ ਹੋ ਜਾਵੇ ਦਿੱਲੀ ਵਾਲਿਆਂ ਤੇ, ਇਹ ਰਿਵਿਊ ਹੋ ਜਾਣ ਟਿਕਟਾਂ, ਕਾਂਗਰਸ ਬਾਜੂਗੀ। ਨਹੀਂ ਤਾਂ ਮਿੱਤਰਾ ਜੋ ਬਾਈ ਚ ਹੋਇਆ ਉਹ ਹੋ ਜਾਣਾ, ਸਾਹਮਣੇ ਕੰਧਾਂ ਤੇ ਲਿਖਿਆ ਪਿਆ।
ਦੋਸਤੋ, ਫੇਰ ਵੀ ਦੇਖੋ ਬਹੁਤ ਕੰਮ ਕੀਤੇ ਤੁਸੀਂ। ਮੈਂ ਫੇਰ ਫੇਰ ਲਾਸਟ ਉੱਥੇ ਉਹੀ ਗੱਲ ਤੇ ਆ ਰਿਹਾ। ਮੰਨ ਲਓ ਤੁਹਾਨੂੰ ਭਾਜਪਾ ਟਿਕਟ ਦੇ ਕੇ, ਕਿਉਂਕਿ ਹਜੇ ਟਿਕਟਾਂ ਡਿਕਲੇਅਰ ਨਹੀਂ ਕੀਤੀਆਂ, ਫਿਰ ਤੁਸੀਂ ਕੀ ਉੱਧਰੋਂ ਇਲੈਕਸ਼ਨ ਲੜ ਸਕਦੇ ਹੋ ਜੇ?
ਇਹ ਕਦੇ ਸੋਚਿਆ ਵੀ ਨਹੀਂ ਜਾ ਸਕਦਾ। ਇਹ ਗੱਲਾਂ ਸੋਚ, ਹਾਲਾਂਕਿ ਯੂਪੀ ਦੇ ਚੀਫ ਮੁੱਖ ਮੰਤਰੀ ਸਾਹਿਬ ਮੇਰੇ, ਅਸੀਂ ਇਕੱਠੇ ਲੋਕ ਸਭਾ ਚ ਰਹੇ। ਮੈਂ ਡੇਰੇ ਵੱਲੋਂ, ਡੇਰਾ ਬੱਲਾਂ ਵੱਲੋਂ ਮੈਂ ਔਰ ਛੋਟੇ ਸੰਤ ਸੁਰਿੰਦਰ ਦਾਸ ਜੀ, ਅਸੀਂ ਲਖਨਊ ਜਾ ਕੇ ਉਹਨਾਂ ਨੂੰ ਇਨਵਾਈਟ ਕੀਤਾ ਸੀ ਰਵਿਦਾਸ ਜੀ ਦੇ ਜਨਮ ਦਿਨ ਦੇ ਉੱਤੇ। ਉਹ ਤਲਕਾਤ ਹੋ ਰਹੇ। ਮੋਦੀ ਸਾਹਿਬ ਵੀ ਆਏ ਬਨਾਰਸ, ਅਸੀਂ ਉਹਨਾਂ ਨੂੰ ਵੀ ਉੱਥੇ ਬੁਲਾਇਆ ਤੇ ਇਨਵਾਈਟ ਕੀਤਾ ਸੀ ਇੱਕੀ ਦੇ ਬਾਈ ਦੇ ਵਿੱਚ ਹੈ ਜੀ। ਇੱਕੀ ਚ ਆਏ ਤੇ ਇੱਕੀ ਚ ਇਹਨਾਂ ਨੇ ਅਨਾਉਂਸਮੈਂਟਾਂ ਜਿਹੜੀਆਂ ਕੀਤੀਆਂ ਉਹ ਲਾਗੂ ਵੀ ਕੀਤੀਆਂ ਮੋਦੀ ਸਾਹਿਬ ਨੇ ਹੈ ਜੀ। ਤੇ ਅਸੀਂ ਪ੍ਰਿਯੰਕਾ ਗਾਂਧੀ, ਰਾਹੁਲ ਗਾਂਧੀ ਨੂੰ ਵੀ ਉੱਥੇ ਸੱਦਿਆ, ਐਸੀ ਗੱਲ ਨਹੀਂ ਹੈ। ਇਹ ਸੋਸ਼ਲੀ ਤਲਕਾਤ ਹੈ। ਪ੍ਰਾਈਮ ਮਿਨਿਸਟਰ ਨੂੰ ਸੱਦਿਆ ਯੂਪੀ ਦੇ ਮੁੱਖ ਮੰਤਰੀ, ਕਿਉਂਕਿ ਬਨਾਰਸ ਪ੍ਰਾਈਮ ਮਿਨਿਸਟਰ ਉੱਥੇ ਦਾ ਐਮਪੀ ਹੈ, ਯੂਪੀ ਦਾ ਚੀਫ ਮਿਨਿਸਟਰ ਹੈ ਯੋਗੀ ਸਾਹਿਬ, ਉਹਨਾਂ ਨੂੰ ਤਾਂ ਅਸੀਂ ਉੱਥੇ ਸੱਦਿਆ ਸੀ ਡੇਰੇ ਵੱਲੋਂ ਤਾਂ ਕਿ ਉਹਦੀ ਡਿਵੈਲਪਮੈਂਟ ਕਰਾ ਦਈਏ, ਔਰ ਇਹਨਾਂ ਨੇ ਡਿਵੈਲਪਮੈਂਟ ਕਰਾਈ ਵੀ। ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ, ਮੁੱਖ ਮੰਤਰੀ ਦਾ ਤਾਂ ਪ੍ਰਾਈਮ ਮਿਨਿਸਟਰ ਦਾ ਵੀ।